ਕੈਨੇਡੀਅਨ ਖਬਰਨਾਮਾ ਦੇ ਵਿੱਚ ਹੁਣ ਤੱਕ ਦੀ ਵੱਡੀ ਖਬਰ ਨਿਕਲ ਕੇ ਆ ਰਹੀ ਹੈ। Canada ਦਾ ਅਸਥਾਈ ਵਿਦੇਸ਼ੀ ਵਰਕਰ ਪ੍ਰੋਗਰਾਮ ਘਾਤਕ ਖਾਮੀਆਂ ਵਾਲਾ ਨਹੀਂ ਹੈ, ਪਰ ਸੁਧਾਰ ਦੀ ਲੋੜ ਹੈ। ਦੇਸ਼ ਦੇ ਇਮੀਗ੍ਰੇਸ਼ਨ ਮੰਤਰੀ ਨੇ ਮੰਗਲਵਾਰ ਨੂੰ ਰਾਇਟਰਸ ਨੂੰ ਕਿਹਾ ਕਿ ਸੰਯੁਕਤ ਰਾਸ਼ਟਰ ਦੀ ਇੱਕ ਘਿਨਾਉਣੀ ਰਿਪੋਰਟ, ਜਿਸ ਵਿੱਚ ਪ੍ਰੋਗਰਾਮ ਨੂੰ ਆਧੁਨਿਕ ਗੁਲਾਮੀ ਲਈ ਇੱਕ ਪ੍ਰਜਨਨ ਆਧਾਰ ਦੱਸਿਆ ਗਿਆ। ਪ੍ਰੋਗਰਾਮ ਗੈਰ ਕੈਨੇਡੀਅਨਾਂ ਨੂੰ ਅਸਥਾਈ ਆਧਾਰ ਤੇ ਕੰਮ ਕਰਨ ਲਈ ਦੇਸ਼ ਲਿਆਉਂਦਾ ਹੈ। ਜ਼ਾਹਰ ਤੌਰ ਤੇ ਮਜ਼ਦੂਰਾਂ ਦੀ ਘਾਟ ਨੂੰ ਪੂਰਾ ਕਰਨ ਲਈ ਇਹ ਨਾਟਕੀ ਤੌਰ ਤੇ ਵਧਿਆ ਅਤੇ ਉਜਾਰਤਾਂ ਨੂੰ ਦਬਾਉਣ ਅਤੇ ਕਾਮਿਆਂ ਨੂੰ ਦੁਰਵਿਵਹਾਰ ਕਰਨ ਲਈ ਕਮਜ਼ੋਰ ਛੱਡਣ ਲਈ ਅਤੇ ਅੱਗ ਦੀ ਲਪੇਟ ਵਿੱਚ ਆ ਰਿਹਾ ਹੈ। ਇਮੀਗ੍ਰੇਸ਼ਨ ਮੰਤਰੀ ਮਾਰਕ ਮਿਲਰ ਨੇ ਕਿਹਾ ਕਿ ਘੱਟ ਤਨਖਾਹ ਵਾਲੇ ਅਸਥਾਈ ਵਿਦੇਸ਼ੀ ਕਾਮਿਆਂ ਦੀ ਧਾਰਾ ਖਾਸ ਤੌਰ ਤੇ ਸਾਨੂੰ ਵਧੇਰੇ ਧਿਆਨ ਨਾਲ ਦੇਖਣ ਦੀ ਜ਼ਰੂਰਤ ਹੈ। ਇਮੀਗ੍ਰੇਸ਼ਨ ਮੰਤਰੀ ਮਾਰਕ ਮਿਲਰ ਨੇ ਇਹ ਗੱਲ ਆਖੀ ਹੈ। ਇਸ ਦੇ ਰੈਕ ਵਿੱਚ ਨਾਟਕੀ ਵਾਧਾ ਹੋਇਆ। 2016 ਵਿੱਚ 15,817 ਤੋਂ 2023 ਵਿੱਚ ਤੇ 83,654 ਹੋ ਗਿਆ ਤੇ 2022 ਵਿੱਚ ਵੱਡੇ ਹਿੱਸੇ ਦੇ ਅੰਦਰ ਵਿਸਥਾਰ ਲਈ ਧੰਨਵਾਦ ਹੈ। ਹੋਰ ਚੀਜ਼ਾਂ ਦੇ ਨਾਲ ਇਹਨਾਂ ਪਸਾਰਾਂ ਨੇ ਰੁਜ਼ਗਾਰਦਾਤਾਵਾਂ ਤੇ ਕਰਮਚਾਰੀਆਂ ਦੇ ਹਿੱਸੇ ਵਿੱਚ ਵਾਧਾ ਕੀਤਾ ਜੋ ਘੱਟ ਤਨਖਾਹ ਵਾਲੇ ਅਸਥਾਈ ਵਿਦੇਸ਼ੀ ਕਾਮੇ ਹੋ ਸਕਦੇ ਨੇ ਅਤੇ ਤਬਦੀਲੀਆਂ ਨੇ 6% ਦੀ ਬੇਰੁਜ਼ਗਾਰੀ ਦਰ ਵਾਲੇ ਖੇਤਰਾਂ ਦੇ ਅੰਦਰ ਕੁਝ ਘੱਟ ਤਨਖਾਹ ਵਾਲੇ ਕਿੱਤਿਆਂ ਦੇ ਵਿੱਚ ਅਸਥਾਈ ਵਿਦੇਸ਼ੀ ਕਾਮਿਆਂ ਦੀ ਭਰਤੀ ਨੂੰ ਰੋਕਣ ਵਾਲੇ ਨਿਯਮਾਂ ਨੂੰ ਮਾਫ਼ ਕਰ ਦਿੱਤਾ। ਕਿਰਤ ਮੰਤਰਾਲੇ ਦੇ ਬੁਲਾਰੇ ਮੈਥਿਨ ਡੇਨਿਸ ਨੇ ਕਿਹਾ ਕਿ ਕਿਰਤ ਮੰਤਰੀ ਰੈਡੀ ਘੱਟ ਉਜਾਰਤ ਧਾਰਾ ਦੀ ਪ੍ਰਤੀਕਿਰਿਆ ਕਰਨ ਤੋਂ ਇਨਕਾਰ ਕਰਨ ਤੇ ਵਿਚਾਰ ਕਰ ਰਹੇ ਨੇ ਜੇਕਰ ਦੁਰਵਿਵਹਾਰ ਅਤੇ ਦੁਰਵਰਤੋਂ ਵਿੱਚ ਸੁਧਾਰ ਨਹੀਂ ਹੁੰਦਾ, ਕਿਰਤ ਮੰਤਰਾਲੇ ਦੇ ਬੁਲਾਰੇ ਮੈਥਿਸਨ ਡੈਨਿਸ ਨੇ ਆਖਿਆ। ਪਰ ਫਿਰ ਵੀ ਜਦੋਂ ਪ੍ਰੋਗਰਾਮ ਇਰਾਦੇ ਅਨੁਸਾਰ ਕੰਮ ਕਰ ਰਿਹਾ ਹੈ ਅਤੇ ਕੋਈ ਦੁਰਵਿਵਹਾਰ ਨਹੀਂ, ਘੱਟ ਤਨਖਾਹ ਵਾਲੀ ਧਾਰਾ ਪੂਰੀ ਤਰ੍ਹਾਂ ਮਜ਼ਦੂਰੀ ਨੂੰ ਦਬਾਉਂਦੀ ਹੈ। ਇਸੇ ਤਰ੍ਹਾਂ ਉਹ ਤਿਆਰ ਕੀਤਾ ਜਾਂਦਾ ਹੈ। ਅਰਥ ਸ਼ਾਸਤਰੀ ਮਾਈਕ ਮੋਟਾਫ ਸਮਾਰਟ ਪ੍ਰੈਸਪਰੋਟੀ ਇੰਸਟੀਚਿਊਟ ਦੇ ਸੀਨੀਅਰ ਡਾਇਰੈਕਟਰ ਨੇ ਇਹ ਗੱਲ ਦੱਸੀ ਹੈ ਕਿ ਜੇ ਇਹ ਉਸ ਤੇ ਨਿਰਭਰ ਕਰਦਾ ਤਾਂ ਉਸ ਨੂੰ ਕਿਹਾ ਕਿ ਉਹ ਘੱਟ ਤਨਖਾਹ ਵਾਲੀ ਧਾਰਾ ਨੂੰ ਪੂਰੀ ਤਰ੍ਹਾਂ ਖਤਮ ਕਰ ਦੇਵੇਗਾ। ਮੈਨੂੰ ਨਹੀਂ ਲੱਗਦਾ ਕਿ ਰੁਜ਼ਗਾਰਦਾਤਾਵਾਂ ਕੋਲ ਘੱਟ ਤਨਖਾਹ ਵਾਲੇ ਕਾਮਿਆਂ ਦਾ ਕੋਈ ਸੰਵਿਧਾਨਕ ਅਧਿਕਾਰ ਹੈ। ਗੁਲਾਮੀ ਦੇ ਸਮਕਾਲੀ ਰੂਪਾਂ ਬਾਰੇ ਸੰਯੁਕਤ ਰਾਸ਼ਟਰ ਦੇ ਵਿਸ਼ੇਸ਼ ਰਿਪੋਰਟਰ ਨੇ ਪਿਛਲੇ ਹਫ਼ਤੇ ਇੱਕ ਰਿਪੋਰਟ ਦੇ ਵਿੱਚ ਇਹ ਗੱਲ ਆਖੀ ਹੈ ਕਿ Canada ਦਾ ਅਸਥਾਈ ਵਿਦੇਸ਼ੀ ਕਰਮਚਾਰੀ ਪ੍ਰੋਗਰਾਮ ਸਮਕਾਲੀ ਗੁਲਾਮੀ ਦੇ ਪ੍ਰਜਨਨ ਦੇ ਰੂਪ ਵਿੱਚ ਕੰਮ ਕਰਦਾ ਹੈ। ਦੱਸੀਆਂ ਗਈਆਂ ਸਮੱਸਿਆਵਾਂ ਵਿੱਚ ਘੱਟ ਭੁਗਤਾਨ ਅਤੇ ਤਨਖਾਹ ਦੀ ਚੋਰੀ ਅਤੇ ਸਰੀਰਕ, ਭਾਵਨਾਤਮਕ ਅਤੇ ਜ਼ੁਬਾਨੀ ਦੁਰਵਿਵਹਾਰ ਸ਼ਾਮਲ ਹੈ। ਰਿਪੋਰਟ ਵਿੱਚ ਇਹ ਵੀ ਨੋਟ ਕੀਤਾ ਗਿਆ ਕਿ ਕਰਮਚਾਰੀ ਸਿਹਤ ਸੰਭਾਲ ਤੱਕ ਪਹੁੰਚਣ ਲਈ ਸੰਘਰਸ਼ ਕਰਦੇ ਨੇ।
ਵਿਸ਼ੇਸ਼ ਰਿਪੋਰਟ ਦੇ ਵਿੱਚ ਪਾਇਆ ਗਿਆ ਕਿ ਅਸਥਾਈ ਵਿਦੇਸ਼ੀ ਨਿਵਾਸੀਆਂ ਦੀ ਗਿਣਤੀ ਨੂੰ ਘਟਾਉਂਦਾ, ਜਿਵੇਂ ਕਿ canada ਕਰਨ ਦੀ ਯੋਜਨਾ ਬਣ ਰਿਹਾ, ਇਹਨਾਂ ਪ੍ਰਵਾਸੀਆਂ ਨੂੰ ਕਮਜ਼ੋਰ ਬਣਾਉਣ ਵਾਲੀਆਂ ਸਮੱਸਿਆਵਾਂ ਨੂੰ ਹੱਲ ਨਹੀਂ ਕਰੇਗਾ। ਰਿਪੋਰਟ ਦੇ ਵਿੱਚ ਇਹ ਗੱਲ ਵੀ ਆਖੀ ਗਈ ਕਿ ਅਸਥਾਈ ਵਿਦੇਸ਼ੀ ਕਾਮਿਆਂ ਲਈ ਢਾਂਚਾਗਤ ਸਥਿਤੀਆਂ ਨੂੰ ਯੋਜਨਾਬੱਧ ਢੰਗ ਦੇ ਨਾਲ ਕਾਮਿਆਂ ਨੂੰ ਸਥਾਈ ਨਿਵਾਸ ਦਾ ਰਸਤਾ ਪ੍ਰਦਾਨ ਕਰਕੇ ਘਟਾਇਆ ਜਾਵੇਗਾ। ਰਿਪੋਰਟ ਇਹ ਗੱਲ ਆਖਦੀ ਹੈ। ਮਿਲਰ ਨੇ ਗੁਲਾਮੀ ਦੀ ਵਿਸ਼ੇਸ਼ਤਾ ਤੇ ਭੜਕਾਊ ਕਿਹਾ, canada ਵਿੱਚ ਵਪਾਰ ਕਰ ਰਹੇ ਮਾਮਲਿਆਂ ਤੇ ਦੁਰਵਿਵਹਾਰ ਦੇ ਦੋਸ਼ਾਂ ਤੋਂ ਇਨਕਾਰ ਕਰਨਾ ਨਹੀਂ ਹੈ। ਇਹ ਸਹੀ ਨਹੀਂ ਹੈ ਜਦੋਂ ਦੁਰਵਿਵਹਾਰ ਹੁੰਦੇ ਨੇ ਅਤੇ ਦੁਰਵਿਵਹਾਰ ਹੁੰਦੇ ਹਨ, ਪਰ ਮੈਨੂੰ ਲੱਗਦਾ ਕਿ ਇਹ ਉਹਨਾਂ ਮਾਲਕਾਂ ਲਈ ਬੇਇਨਸਾਫੀ ਹੈ ਜੋ ਲੋਕਾਂ ਨੂੰ ਨੌਕਰੀ ਦਿੰਦੇ ਨੇ ਅਤੇ ਉਹਨਾਂ ਨੂੰ ਗੁਲਾਮ ਮਾਲਕ ਦੇ ਬਰਾਬਰ ਕਹਿਣ ਲਈ ਉਹਨਾਂ ਨਾਲ ਚੰਗਾ ਵਿਵਹਾਰ ਕਰਦੇ ਨੇ। ਇਸ ਮਹੀਨੇ ਦੇ ਸ਼ੁਰੂ ਦੇ ਵਿੱਚ ਮਿਲਰ ਨੇ ਰਾਇਟਰਸ ਨੂੰ ਦੱਸਿਆ ਕਿ canada ਦੀ ਵਿਗੜਦੀ ਰਿਹਾਇਸ਼ੀ ਸਥਿਤੀ ਅਤੇ ਇੱਕ ਕਿਫਾਇਤੀ ਸੰਕਟ ਦੇ ਵਿਚਕਾਰ ਅਸਥਾਈ ਇਮੀਗ੍ਰੇਸ਼ਨ ਨੂੰ ਘਟਾਉਣ ਲਈ ਉਪਵਾਦ ਅਤੇ ਇੱਕ ਸੂਟ ਦਾ ਪਰਦਾਫਾਸ਼ ਦੀ ਯੋਜਨਾ ਹੈ, ਜਿਸ ਕਾਰਨ ਦੇਸ਼ ਦੇ ਅੰਦਰ ਪ੍ਰਵਾਸੀ ਵਿਰੋਧੀ ਭਾਵਨਾ ਵੱਧ ਰਹੀ ਹੈ। ਤੁਹਾਡੇ ਅਨੁਭਵ ਦੇ ਵਿੱਚ ਹੁਣ ਕੀ ਵਾਧਾ ਹੋਵੇਗਾ, ਇਹ ਕਿਤੇ ਨਾ ਕਿਤੇ ਇੱਕ ਵੱਡਾ ਸਵਾਲ ਹੈ। ਪਰ ਉੱਥੇ ਹੀ canada ਦੇ ਵਿੱਚ ਇਸ ਰਿਪੋਰਟ ਨੇ ਕਿਤੇ ਨਾ ਕਿਤੇ canada ਦੇ ਉਹਨਾਂ ਵਿਦੇਸ਼ੀ ਕਾਮਿਆਂ ਨੂੰ ਵੀ ਚਿੰਤਾ ਦੇ ਵਿੱਚ ਪਾ ਦਿੱਤਾ, ਜੋ ਇਸ ਖਬਰ ਨੂੰ ਪੜ੍ਹਨ ਤੋਂ ਬਾਅਦ ਕਿਤੇ ਨਾ ਕਿਤੇ ਆਪਣੇ ਆਪ ਨੂੰ ਹੁਣ ਇਸ ਰਿਪੋਰਟ ਦੇ ਨਾਲ ਕੰਪੈਰੀਜ਼ਨ ਕਰਨ ਲੱਗ ਪਏ। ਕੈਨੇਡੀਅਨ ਖਬਰਨਾਮਾ ਦੇ ਵਿੱਚ ਇਹ ਸੀ ਹੁਣ ਤੱਕ ਦੀ ਵੱਡੀ ਖਬਰ। ਹੋਰ ਖਬਰਾਂ ਦੇਖਣੀਆਂ, ਸੁਣਨੀਆਂ, ਪੜ੍ਹਨੀਆਂ ਤਾਂ ਬਣੇ ਰਹੋ aaj news wala ਦੇ ਨਾਲ।